ਨਾਲ ਮੇਰੀ ਗੱਲ ਸੁਣੋ ਭੈਣ ਜੀ, ਰਾਤੀ ਜਸਬੀਰ ਨੂੰ ਵੈਸੇ ਵੀ ਨੀਂਦਰ ਘੱਟ ਹੀ ਆਉਂਦੀ ਤੇ ਨਾਲ ਰਾਤੀ ਗੁੜੀਆ ਨੂੰ ਖੜਾਈ ਕਰੇਗੀ, ਉਹਦਾ ਧਿਆਨ ਰੱਖਿਆ ਕਰੇਗੀ। ਤੇ ਸਾਰੀ ਲੋਰੀ ਬੱਚੇ ਸੌਣ ਕਰਨਗੇ ਰਾਤੀ। ਦਿਹਾੜੀ ਇੱਕ ਰਾਤ ਚੱਕ ਦੇ ਬੱਚੇ ਦੇ ਮੂੰਹ ਉਤਰ ਗਏ ਨੇ।
ਉਹ ਰਾਤ ਜਾਗਦੇ ਜੀ ਹੁੰਦੇ, ਦੋਵੇਂ ਜਾਣੇ ਜਾਗਦੇ ਰਹਿੰਦੇ ਸੀ।
ਤੇ ਤੁਸੀਂ ਵੀ ਰੈਸਟ ਕਰਿਆ ਜੀ।
ਤੇ ਮੈਂ ਤਾਂ ਅੱਗੇ ਰੈਸਟ ਕਰਦੀ, ਮੇਰੇ ਤਾਂ ਤੁਰਨਾ ਫਿਰਨਾ, ਮੇਰੇ ਕੋਲ ਤੁਰਿਆ ਫਿਰਿਆ ਵੀ ਨਹੀਂ ਨਾ ਜਾਂਦਾ ਵੀ ਮੈਂ ਬੱਚਾ ਚੁੱਕ ਨਹੀਂ ਸਕਦੀ।
ਤੇ ਕੋਈ ਨਹੀਂ, ਤੁਸੀਂ ਆਰਾਮ ਕਰ ਕੋਈ ਤੁਸੀਂ ਆਰਾਮ ਕਰਿਆ ਜੇ, ਜਸਵੀਰ ਆਪੇ ਸਾਂਭ ਲਿਆ ਕਰੂ।
ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਭੈਣ ਜੀ ਕਰੋ, ਉਹਨੇ ਦਿਨ ਇੱਥੇ ਹੀ ਰਹੋ ਹੁਣ।
ਬਸ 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 ਬਸ
ਵੇਖੋ ਆਪਣੇ ਬੱਚੇ ਨੂੰ ਵੇਖੋ ਤੇ ਬੱਚੇ ਦੇ ਬੱਚੇ ਨੂੰ ਵੀ ਵੇਖੋ।
ਬਸ ਬਸ ਬਸ, ਤੁਸੀਂ ਏਦਾਂ ਹੀ ਕਹਿਣਾ ਵੀ ਰਾਤੀ ਤੁਸੀਂ ਇੱਥੇ ਹੀ ਰਹਿਣਾ ਜੀ। ਤੇ ਅਸੀਂ ਮੈਂ ਵੀ ਉਹਨੂੰ ਕਹਿ ਜਾਂਗੀ ਤੂੰ ਇੱਥੇ ਹੀ ਰਹਿਣਾ ਹਜੇ।
ਨਾਲੇ ਤੁਹਾਨੂੰ ਆਹੋ, ਤੁਸੀਂ ਵੀ ਕਹਿ ਦਿਓ ਵੀ ਹੁਣ ਤੂੰ ਘਰ ਨਾ ਆਵੀਂ, ਕੁੜੀ ਦਾ ਧਿਆਨ ਰੱਖੀ ਵੀ ਕੀ ਕੁਛ ਕਰਨਾ, ਕੀ ਖਾਣਾ, ਕੀ ਨਹੀਂ, ਕਿਹੋ ਜਿਹਾ ਦੇਣਾ, ਕਿਹੋ ਜਿਹਾ ਨਹੀਂ।
ਹਾਂ, ਠੀਕ ਆ,
ਉਹਨੂੰ ਪਤਾ ਲਾਗੇ ਬੈਠੀ ਰਹੂਗੀ, ਟੋਕਾ ਟੋਕੀ ਕਰਦੀ ਰਹੂ, ਮੇਰੇ ਕੋਲ ਇੰਨਾ ਚਿਰ ਬੈਠਾ ਨਹੀਂ ਜਾਣਾ।
ਬਿਲਕੁਲ। ਕੋਈ ਨਹੀਂ ਕੋਈ ਨਹੀਂ, ਮੈਂ ਆਪੇ ਉਹਨੂੰ ਕਹਿ ਲਾਂਗੀ, ਤੁਸੀਂ ਵੀ ਕਹਿ ਲਿਆ ਜੀ।
ਕੋਈ ਨਹੀਂ, ਮੈਂ ਜਦੋਂ ਕਰਨਾ ਤੇ ਮੈਂ ਕੀ ਕਰਨ ਨੂੰ ਕਹਿਣਾ ਵਿਚਾਰੀ ਤੇ।
ਬਸ ਜੀ ਬਸ, ਸਹੀ ਗੱਲ ਹੈ, ਸਹੀ ਗੱਲ ਹੈ ਭੈਣ ਜੀ।
ਤੁਹਾਡਾ ਕਹਿਣਾ ਹੋਰ ਗੱਲ ਹੈ, ਮੇਰੀ ਕਹਿਣਾ ਹੋਰ ਗੱਲ ਹੈ।
ਕੋਈ ਨਹੀਂ ਕੋਈ ਨਹੀਂ, ਫਿਕਰ ਨਾ ਕਰੋ, ਕੋਈ ਨਹੀਂ, ਮੈਂ ਕਹਿ ਦੂੰਗੀ। ਮੈਂ ਕੋਈ ਹਾਂ, ਕੋਈ ਨਹੀਂ, ਸ਼ੰਮੀ ਵੀ ਘਰ ਦਾ ਸਾਂਭੀ ਜਾਂਦੀ ਏ।
ਤੇ ਸ਼ੰਮੀ ਹੈਗੀ ਆ, ਉਹ ਕਰ ਲਿਆ ਕਰੇ ਵਿਹਲੀ ਹੋ ਕੇ।
ਹੁਣ ਇਸ ਟਾਈਮ ਟਾਈਮ ਹੈਗਾ ਮਿੱਠਾ ਭਰ ਕੇ ਟਾਈਮ ਕੱਢ। ਹਾਂ,
ਤੁਸੀਂ ਕਹਿ ਦਿਓ ਇੱਕ ਵਾਰ।
ਮੈਂ ਕਹਿ ਦਿਆਂ, ਤੁਸੀਂ ਫਿਕਰ ਨਾ ਕਰੋ।
ਸ਼ੰਮੀ, ਫੜ ਤੂੰ ਵੀ।
ਸ਼ੰਮੀ ਦਾ ਅੱਗੇ ਹੀ ਸਮੋਸਿਆਂ ਦੀ ਬੜੀ ਸ਼ੌਕੀਨ ਆ, ਨਾਲ ਵੇਸਣ ਦੀ। ਇਹਨੇ ਉਹੀ ਚੀਜ਼ ਮੰਗਾਈ ਜਿਹੜੀ ਇਹਨੂੰ ਆਪ ਪਸੰਦ ਆ।
ਹੂੰ।
ਨਹੀਂ ਨਹੀਂ ਅਹ ਭੂਆ ਜੀ, ਰਣਜੀਤ ਲੈ ਕੇ ਆਏ ਨੇ।
ਅੱਛਾ, ਉਹ ਲੈ ਕੇ ਆਇਆ ਤੇ ਕਿੱਥੇ ਚਲੇ ਗਿਆ?
ਹਾਂਜੀ।
ਉਹ ਤਾਂ ਮੈਨੂੰ ਵੇਖਣ ਨਹੀਂ ਡਿਆ।
ਪਤਾ ਨਹੀਂ ਫੋਨ ਤੇ ਗੱਲ ਕਰਨ ਡਏ ਸੀ, ਪਤਾ ਨਹੀਂ ਕੋਈ ਗੱਡੀ ਗੁੱਡੀ ਸ਼ਾਇਦ ਆਈ ਆ ਇੱਥੇ ਕੋਈ, ਉੱਧਰ ਹੀ ਗਏ ਨੇ।
ਹੁਣ ਵੇਖੀ, ਇਹਨੇ ਬਹਾਨੇ ਨਾਲ ਘਰ ਆਇਆ ਕਰਨਾ ਹੀ।
ਸ਼ੰਮੀ, ਕਿੱਥੇ ਚੱਲਨੀ ਆ?
ਆ ਜਾ, ਬੈਠ ਜਾ।
ਆ ਮੈਂ ਸਿਮਰਤ ਨੂੰ ਦੇਵਾਂ ਵੀਰੇ, ਉਹਨੂੰ ਬ- ਬੜਾ ਪਸੰਦ ਆ ਸਮੋਸਾ।
ਮੇਰੀ ਸੁਣ ਗੱਲ, ਆਪਣੀਆਂ ਮਨਮਰਜ਼ੀਆਂ ਕਰਨੀਆਂ ਨੂੰ ਬੰਦ ਕਰ ਦੇ। ਜਿਹੜਾ ਕੰਮ ਕਰਨਾ ਮੈਨੂੰ ਪੁੱਛ ਕੇ ਕਰਨਾ ਵੀ ਮੰਮੀ ਮੈਂ ਆਹ ਚੀਜ਼ ਦਵਾਂ ਕਿ ਨਾ ਦਵਾਂ। ਇਹ ਸਭ ਚੀਜ਼ਾਂ ਨਹੀਂ ਦੇਣੀਆਂ ਉਹਨੂੰ।
ਕੀ ਹੋਇਆ ਮੰਮੀ?
ਬਿਲਕੁਲ ਸਹੀ ਗੱਲ ਹੈ ਭੈਣ ਜੀ। ਨਹੀਂ ਸ਼ੰਮੀ, ਇਹ ਨਹੀਂ ਦੇਈਦੇ ਚੀਜ਼ਾਂ ਸਭ।
ਆ ਖੱਟੇ ਵਾਲੀ ਚੀਜ਼ ਹੈਗੀ, ਮੁੰਡੇ ਨੂੰ ਕੁੜੀ ਨੂੰ ਖੰਘ ਆਊਗੀ।
ਪਰ ਭੈਣ ਜੀ, ਇਹ ਕਿਉਂ ਨਹੀਂ ਦੇਈਦਾ?
ਭੈਣ ਜੀ ਇਹ ਤਲਿਆ ਵਾ, ਭੈਣ ਜੀ ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਖੱਟੀ ਚੀਜ਼ ਹੈ, ਨਾਲੇ ਉਸੇ ਵੇਲੇ ਬੱਚੇ ਨੇ ਖੰਘਣ ਡੈ ਪੈਣਾ।
ਨਹੀਂ ਦੇਈਦਾ। ਜਸਬੀਰ, ਤੈਨੂੰ ਇੰਨਾ ਵੀ ਨਹੀਂ ਪਤਾ ਹੈਗਾ ਬਈ ਵਿਆਹੇ 'ਚ ਨਹੀਂ ਇਹ ਚੀਜ਼ਾਂ ਦੇਈਦੀਆਂ ਖਾਣ ਵਾਸਤੇ, ਖੱਟੀਆਂ ਤੇ ਤਲੀਆਂ ਤੁਲੀਆਂ ਕੁਛ ਵੀ।
ਭੈਣ ਜੀ ਉਹਨਾਂ ਦਾ ਕਿਹੜਾ ਕੋਈ ਬੱਚਾ ਸੀ ਜਿਹੜਾ ਉਹਨਾਂ ਨੂੰ ਪਤਾ ਹੋਣਾ? ਬੱਚਾ ਹੁੰਦਾ ਤੇ ਉਹ ਵਰਤਦੇ ਤਾਂ ਨਾ ਪਤਾ ਲੱਗਦਾ ਉਹਨਾਂ ਨੂੰ।
ਮੰਮੀ, ਤੁਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ, ਦੱਸ।
ਲੱਕੀ, ਨਹੀਂ ਦੇਈਦੀਆਂ ਚੀਜ਼ਾਂ।
ਤੇ ਜੇ ਉਹਨਾਂ ਨੇ ਸਮੋਸੇ ਵੱਲੋਂ ਕਹਿ ਹੀ ਦਿੱਤਾ, ਫਿਰ ਕੀ ਆ? ਉਤਰਾ ਕਹਿ ਦੋ ਵੀ ਨਹੀਂ ਦੇਣਾ।
ਨਹੀਂ ਲੱਕੀ, ਸਹੀ ਕਹਿੰਦੇ, ਮੈਨੂੰ ਵਾਕਿਆ ਨਹੀਂ ਕੁਝ ਪਤਾ। ਭੈਣ ਜੀ, ਮੇਰੇ ਕੋਲ ਗਲਤੀ ਹੋ ਗਈ, ਕੋਈ ਗੱਲ ਨਹੀਂ।
ਨਹੀਂ ਨਹੀਂ, ਗਲਤੀ ਦੀ ਕੋਈ ਗੱਲ ਨਹੀਂ ਭੈਣ ਜੀ, ਫਿਰ ਕੀ ਹੋਇਆ? ਨਹੀਂ ਪਤਾ ਤਾਂ ਹੀ ਕਿਹਾ ਨਾ ਵੀ ਮੈਂ ਉਹਨੂੰ ਮਨਾ ਕਰਤਾ, ਪੁੱਤ ਨਹੀਂ ਦੇਣਾ ਸਭ ਪੀਜ਼ਾ।
ਸ਼ੰਮੀ, ਤੂੰ ਵੀ ਪੁੱਤ ਜਿਹੜੀ ਵੀ ਚੀਜ਼ ਦੇਣੀ ਨਾ, ਆਪਣੀ ਸੱਸ ਮਾਂ ਨੂੰ ਪੁੱਛ ਕੇ ਦੇਵੀਂ, ਚੰਗਾ?
ਚਲ ਖਾ ਲਾ, ਤੂੰ ਖਾ ਲਾ।
ਚੱਲ ਤੂੰ ਖਾ।
ਖਾ ਲਾ ਸ਼ੰਮੀ।
ਤੂੰ ਖਾ, ਉਹਨੂੰ ਨਹੀਂ ਪੁੱਤ ਦੇਣਾ ਹੈ। ਪਤਾ ਕਿੰਨਾ ਮਿਰਚ ਮਸਾਲਾ ਇਹ ਚ।
ਚਾਚੀ ਜੀ, ਤੁਸੀਂ ਵੀ ਲਵੋ।
ਖਾਓ ਚਾਚੀ ਜੀ।
ਚਾਚੀ, ਖਾਓ, ਕੋਈ ਗੱਲ ਨਹੀਂ।
ਇਹਨੂੰ ਅਜੇ ਤੱਕ ਕਾਪੀ ਨਹੀਂ ਲੱਭੀ ਇਹਨੂੰ, ਲੱਕੀ ਨੂੰ।
ਉੱਥੇ ਰੱਖੀ ਜੇ।
ਇੱਕ ਮਿੰਟ, ਲੱਭਣ ਦਿਆਂ ਵਾਂ।
ਲੈ ਤੇ ਤੁਸੀਂ ਮਾਂ ਹੁਣ ਇੱਥੇ ਸੱਜ ਕੇ ਬਹਿ ਗਈ ਮੇਰੇ ਕੋਲ, ਜਾ ਕੇ ਉਹਨੂੰ ਕਾਪੀ ਲੱਭਦੇ, ਉਹਨੂੰ ਨਹੀਂ ਉਹ ਲੱਭਣੀ। ਉਹਦੇ ਸਾਹਮਣੇ ਚੀਜ਼ ਪਈ ਹੋਵੇ, ਉਹਨੂੰ ਉਹ ਨਹੀਂ ਵੇਖਦੀ।
ਮੇਰੀ ਗੱਲ ਸੁਣੋ, ਆ ਸਾਹਮਣੇ ਵੇਖੋ ਟੇਬਲ। ਹਾਂ, ਇਹਦੇ ਇਹਦੇ ਉੱਤੇ ਪਈ ਜੇ ਕਾਪੀ। ਥੱਲੇ ਵੇਖੋ, ਪੈਨ ਵੀ ਲਾਗੇ ਪਿਆ ਵਾ।
ਹਾਂ, ਲੱਭ ਗਈ, ਲੱਭ ਗਈ ਆ।
ਲੈ ਵੇਖ, ਸ਼ੁਕਰ ਹੈ।
ਤੇ ਆ ਪੈਨ ਚੱਲਦਾ ਵਾ?
ਨਹੀਂ ਤਾਂ ਹੋਰ ਮੈਂ ਵੈਸੇ ਰੱਖਿਆ ਵਾ। ਪੈਨ ਚੱਲਦਾ ਤੇ ਤਾਂ ਹੀ ਰੱਖਿਆ ਵਾ।
ਚਲ।
ਹਾਂਜੀ, ਲਿਖਾਓ ਮੰਮੀ ਸਮਾਨ।
ਲੈ ਵੇ ਭਰਾਵਾ, ਲੇਖ ਸਮਾਨ ਤੇ।
ਜਿਹੜਾ ਟਾਈਮ ਸਿਰ ਕੰਮ ਹੋ ਜਾਏ, ਸਭ ਤੋਂ ਵਧੀਆ।
ਪਰ ਮੈਂ ਨਾ ਇੱਕ ਗੱਲ ਤੇ ਨਾ ਲੱਕੀ, ਸੀਮਾ ਤੇਰੇ ਤੋਂ ਕੱਲ ਖੁਸ਼ ਹੋ ਗਈ ਹੂੰ।
ਕਿਹੜੀ ਗੱਲ ਤੋਂ ਮੰਮਾ?
ਵੀ ਕੱਲ ਤੇ ਇੰਨੀ ਚਾਂਦੀ ਦੀਆਂ ਚੂੜੀਆਂ ਮੈਨੂੰ ਦੱਸਿਆ ਵੀ ਨਹੀਂ ਤੇ ਬਣਵਾ ਕੇ ਲੈ ਗਈ।
ਇਹਨੇ ਕਿਹਾ ਮੰਮੀ ਨੂੰ ਸਰਪ੍ਰਾਈਜ਼ ਦਿੰਦੇ ਆ।
ਮੈਂ ਕਿਹਾ ਸਰਪ੍ਰਾਈਜ਼ ਦਿੰਨੇ ਆ।
ਮੈਂ ਤੇ ਉੱਥੇ ਵੇਖਾਂ ਇੰਜ ਇੰਜ ਕਰਕੇ ਵੀ ਆਹ ਕੀ ਹੋ ਗਿਆ, ਇਹ ਸੀਮਾ ਹੀ ਹੈ ਨਾ, ਕੋਈ ਹੋਰ ਤੇ ਨਹੀਂ।
ਦੱਸ, ਮੇਰੀ ਨੀ ਕੁਛ ਲੱਗਦੀ ਦੋਤੀ?
ਦਰਸ
ਆ ਮੈਂ ਤੇ ਵੇਖਦੀ ਵੀ ਸਾਂ, ਇਹ ਗੱਲ ਕਰੇ ਵੀ ਤੇ ਉਹਨੂੰ ਪਿਆਰ ਨਾਲ ਉਹਨੂੰ ਪਈ ਖਡਾਵੇ, ਉਹਨੂੰ ਹੀ ਪਈ ਵੇਖੇ।
ਮੈਂ ਕੱਲੀ ਕੱਲੀ ਮਾਮੀ ਆ ਤੇ ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਮੈਂ ਚੂੜੀਆਂ ਪਾਉਣੀਆਂ ਅੱਜ। ਮੰਮਾ ਨੇ ਤੇ ਚੱਲ ਸੋਨੇ ਦੀ ਚੀਜ਼ ਪਾ ਹੀ ਦੇਣੀ ਆ ਜਦੋਂ ਉਹਨਾਂ ਨੇ ਫੰਕਸ਼ਨ ਕੋਈ ਕਰਨਾ, ਤੇ ਅੱਜ ਮੈਂ ਚੂੜੀਆਂ
ਵੇਖਾਂਗੇ, ਇਹ ਤੇ ਟਾਈਮ ਦੱਸੇਗਾ ਹੁਣ ਐਤਕੀ।
ਇਹ
ਨਹੀਂ, ਹੁਣ ਤੇ ਬਣਦਾ ਵਾ, ਹੁਣ ਤੇ ਦੇਣਾ ਹੀ ਪੈਣਾ ਵਾ।
ਹਾਂ,
ਮੰਮੀ, ਆਹ ਕੀ ਤੁਸੀਂ ਪਖੰਡ ਕਰਦੇ ਜੇ? ਜਦੋਂ ਉਧਰ ਕੁਝ ਦੇਣਾ ਹੋਵੇ ਆ, ਮੇਰੇ ਟਾਪਸ ਲਾ ਕੇ ਉਧਰ ਦਿਓ।
ਤੇ ਫਿਰ ਹੋਰ ਕੀ ਕਰਾਂ, ਮੇਰੇ ਕੋਲ ਤਾਂ ਇੱਕੋ ਹੀ ਨੇ, ਮੈਂ ਹੀ ਕਹਿਣੇ ਨੇ ਬਾਰ-ਬਾਰ।
ਚਲੋ ਇਸ ਤਰ੍ਹਾਂ ਕਰੋ, ਲਾਓ ਟੋਪਸ ਫਿਰ ਲਾ ਦਿਓ।
ਅੱਛਾ, ਲਾ ਦੇਵਾਂ?
ਤੁਸੀਂ ਕੀ ਕਹਿਣ ਹੋ?
ਤੇ ਜਦੋਂ ਮੇਰੇ ਕੋਲ ਖਰਚੇ ਵਾਸਤੇ ਪੈਸੇ ਨਹੀਂ ਹੈਗੇ ਤੇ ਫਿਰ ਮੈਂ ਕੀ ਕਰਾਂ? ਮੈਂ ਲੋਕਾਂ ਕੋਲ ਮੰਗਦਾ ਫਿਰਦਾ?
ਆਹੋ, ਬਾਅਦ ਚ ਮਾਮਾ ਲੋਕੀ ਕਹਿਣਗੇ ਨਾ, ਮਾਮੇ ਨੇ ਪੰਜੀਰੀ ਦੇ ਕੇ ਆਇਆ ਤੇ ਮਾਂ ਦੇ ਟੌਪਸ ਲਵਾ ਕੇ।
ਮੰਮੀ, ਮੇਰੀ ਗੱਲ ਸੁਣੋ, ਮੇਰੇ ਕੋਲ ਇੱਕ ਸਲਾਹ ਹੈਗੀ ਜੇ।
ਹਾਂ,
ਤੁਸੀਂ ਥੋੜੇ ਉਧਾਰੇ ਪੈਸੇ ਮਾਮੇ ਕੋਲ ਹੀ ਲੈ ਲਓ।
ਆ ਲੈ ਫੜ। ਉਹਨੇ ਕਹਿਣਾ ਸ਼ਰਮ ਨਹੀਂ ਜੀ ਆਉਂਦੀ, ਡੁੱਬ ਕੇ ਮਰ ਜਾਓ।
ਪਹਿਲੇ ਉਹਨੇ ਕਿਹਾ ਜਦੋਂ ਮੈਨੂੰ ਹੁਣ ਤੇ ਮੈਂ ਸਮਾਨ ਆਪਣਾ ਟਿੰਡਾ ਟੱਪਰ ਚੱਕਣ ਆਈ ਸਾਂ, ਅਗਲੇ ਨੇ ਕਿਹਾ ਜਿੰਨਾ ਲੱਕੀ ਦਾ ਬੰਦਾ ਫਾਲਤੂ ਬੋਲੇ ਨਾ, ਸਾਡੇ ਕੋਲ ਪੈਸੇ ਚੁੱਕੇ। ਹੁਣ ਉਹਨੂੰ ਕਹੀ ਮੈਂ ਆਪਣੀ ਭੈਣ ਨੂੰ ਜਰਮਨੀ ਦੇਣੀ ਹੈ ਤੇ ਹੁਣ ਹੀ ਮਾਮਾ ਜੀ ਤੁਸੀਂ ਪੈਸੇ ਦਿਓ, ਉਹ ਤੇ ਦੇ ਦੇਗਾ। ਚੱਲ ਮੈਂ ਮੰਗ ਦਿੰਨੀ ਆ।
ਅੱਛਾ ਅੱਛਾ, ਉਹ ਤੇ ਤੁਹਾਨੂੰ ਚੇਤਾ ਭੁੱਲ ਗਿਆ ਜਿਹੜੇ ਮਾਮੇ ਨੇ ਤੀਹ ਹਜ਼ਾਰ ਰੁਪਇਆ ਲਿਆ ਸੀ, ਉਹ ਤੇ ਮੋੜਿਆ ਨਹੀਂ ਅਜੇ ਤੱਕ।
ਹਾਂ, ਬਤੇ ਕਦੋਂ ਦੇ ਚੁੱਕਿਆ ਹੋਇਆ ਤੈਨੂੰ?
ਉਹ ਕਦੋਂ ਦਿੱਤਾ?
ਆ ਥੋੜੇ ਥੋੜੇ ਕਰਕੇ ਜਦੋਂ ਆਂਦਾ ਸੀ ਪੰਜ ਹਜ਼ਾਰ ਦੇ ਦੇ, ਸੱਤ ਹਜ਼ਾਰ ਦੇ ਦੇ, ਉਹ ਉਹੀ ਤੀਹ ਹਜ਼ਾਰ ਚੋਂ ਆਂਦਾ ਸੀਗਾ।
ਉਹ ਤਰ੍ਹਾਂ ਤੇ ਮਾਮਾ ਫੜਾ ਬੜੀਆਂ ਮਾਰਦਾ, ਕਹਿੰਦਾ ਮੈਂ ਤੇ ਲੱਕੀ ਦੀ ਪੰਜੀ ਤੱਕ ਨਹੀਂ ਰੱਖਣੀ।
ਮੇਰੀ ਸੁਣੋ ਗੱਲ, ਤੂੰ ਆਪਣੇ ਘਰ ਦੀ ਗੱਲ ਕਰ, ਉਹਨਾਂ ਨਾਲ ਕਿਉਂ ਪਿਆ ਜਾਨਾ ਤੂੰ?
ਤੇ ਦੱਸੋ, ਭੈਣ ਭਰਾਵਾਂ ਦੀ ਮਦਦ ਲੈ ਲਈਦੀ ਆ ਕਿ ਨਹੀਂ ਲਈਦੀ?
ਪਹਿਲਾਂ ਗੱਲ ਕਿਹੜੀ ਕਰਨੀ ਆ?
ਹਾਏ ਹਾਏ, ਲਈਏ ਤਦ ਜੇ ਸਾਡੇ ਪੱਲੇ ਕੱਖ ਨਾ ਹੋਵੇ ਤੇ ਮਰੇ ਹੋਈਏ ਅਸੀਂ ਬਿਲਕੁਲ ਹੀ, ਤੇ ਅਸੀਂ ਮਰੇ ਥੋੜਾ ਹੋਏ ਨੇ।
ਚੱਲ ਮੰਮੀ, ਫਿਰ ਲਾ ਟਾਪਸ ਹੀ ਲਾ।
ਟੋਪਸ ਲਾਵਾਂ?
ਆਹੋ, ਟਾਪਸ ਲਾਓ।
ਟੋਪਸ ਲਾਵਾਂ?
ਨਹੀਂ, ਤੂੰ ਚੁੱਪ ਕਰ।
ਹਾਏ ਹਾਏ, ਤੇ ਲੈਂਦਾ ਹੀ ਨਹੀਂ ਪਿਆ।
ਹਾਏ,
ਚੂੜੀ ਵਾਲੀ ਹੈ ਨਾ।
ਰਹਿਣ ਦੋ ਮੰਮਾ, ਕੰਨ ਕੰਨ ਉਹਨਾਂ ਦਾ ਹੋ ਜਾਣਾ ਜਿੱਕਰ, ਰਹਿਣ ਦੋ ਤੁਸੀਂ।
ਆ ਕੰਨ ਹੀ ਪੀੜ ਹੋਣ ਲੱਗ ਪੈਣਾ, ਹੁਣ ਹੀ ਲੱਗ ਪਿਆ ਜੇ ਮੇਰਾ ਤੇ ਕੰਨ ਪੀੜ।
ਤੇ ਫਿਰ ਫਿਰ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਪੰਜੀਰੀ ਮੈਂ ਆਪਣੀ ਮਰਜ਼ੀ ਨਾਲ ਦੇਣੀ ਜੇ।
ਤੇਰੀ ਮਰਜ਼ੀ ਕਦੀ ਚੱਲਣੀ ਹੈ?
ਕਿਉਂ? ਤੇ ਮੈਂ ਖਰਚਾ ਕਿੱਥੋਂ ਕਰਨਾ ਇੰਨਾ?
ਹਾਂ ਪੰਜੀ ਤੇ ਵੇ ਭਰਾਵਾ, ਹੋਰ ਮੈਂ ਹੁਣ ਕੋਈ ਖਰਚਾ ਪਾਉਂਦੀ ਕੋਈ ਨਹੀਂ ਪਈ, ਮੈਂ ਕਿਹਾ ਹੀ ਨਹੀਂ ਵੀ ਹੋਰ ਕੁਛ, ਤੇ ਮੈਂ ਪੰਜੀਰੀ ਕਿਹਾ, ਹੁਣ ਉਹ ਵੀ ਨਾ ਬਣਾ ਕੇ ਦਈਏ, ਦੱਸ।
ਤੁਸੀਂ ਜਾ ਕੇ ਸਮਾਨ ਲੈ ਕੇ ਆਓ, ਉਹਨਾਂ ਨੂੰ ਸਿੱਧਾ ਕਹੋ ਵੀ ਪੰਦਰਾਂ ਕਿਲੋ ਪੰਜੀਰੀ ਬਣਾਉਣੀ ਜੇ ਤੇ ਉਹਦਾ ਸਮਾਨ ਦੇ ਦਿਓ।
ਸੀਮਾ ਤੂੰ ਸਮਝਾ। ਆ ਪੰਦਰਾਂ ਕੇ
ਉਹ ਤੁਹਾਡੀ ਸੂਈ ਪੰਦਰਾਂ ਕਿਲੋ ਤਾਂ ਕਿਉਂ ਅੜੀ ਆ? ਪੰਜ ਕਿਲੋ ਬਥੇਰੀ ਆ ਮੰਮੀ।
ਸੀਮਾ, ਪੰਜੀਰੀ ਹੁੰਦੀ ਏ ਭਾਰੀ, ਗਲੀ ਮਹੱਲੇ ਚ ਉਹਦੀ ਸੱਸ ਨੇ ਵੜਨੇ, ਜੇ ਘਟ ਗਈ ਨਾ ਮਾਰ ਦੂਗੀ ਮੈਨੂੰ ਗੱਲਾਂ ਕਰ ਕਰ।
ਮੇਰੀ ਗੱਲ ਸੁਣੋ ਮੰਮਾ, ਗਰਮੀ ਇੰਨੀ ਆ, ਉਹਨੇ ਕਿਤੇ ਗ- ਵੰਡਣੀ ਆ? ਇੰਨੀ ਗਰਮੀ 'ਚ ਪੰਜੀਰੀ ਵੀ ਖਾਈ ਦੇ?
ਨਹੀਂ, ਉਹ ਹਰ ਟਾਈਮ ਤੇ ਗੋਡਿਆਂ ਨੂੰ ਰੋਂਦੀ ਰਹਿੰਦੀ ਏ, ਹਾਏ ਮੇਰੇ ਗੋਡੇ ਪੀੜ, ਹਾਏ ਮੇਰੇ ਗੋਡੇ ਪੀੜ।
ਚਲੋ ਪੰਜ
ਉਹਨੇ ਆਪ ਹੀ ਤੇ ਵਿੱਚੋਂ ਖਾਣੀ ਜੇ ਨਾ।
ਪੰਜ ਕਿਲੋ ਨਹੀਂ ਤੇ ਸੱਤ ਕਿਲੋ ਕਰ ਦੋ, ਤੇ ਸੱਤ ਕਿਲੋ ਦਾ ਸਮਾਨ ਲੈ ਕੇ ਤੇ ਜਾਓ ਤੁਸੀਂ।
ਨਾ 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 ਨਾ, ਪੰਦਰਾਂ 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 ਕਿਲੋ, ਪੰਦਰਾਂ ਕਿਲੋ, ਪੰਦਰਾਂ ਕਿਲੋ ਕਾਟਨੀ। ਉਹ ਕਹੇਗੀ ਮੈਂ ਮੇਰੇ ਗੋਡੇ, ਉਹ ਆਪਣਾ ਹੀ ਵੇਖਦੀ ਆ, ਉਹ ਆਪਣੇ ਉਹਨੂੰ ਖਾਣ ਦਾ ਸਵਾਦ ਹੀ
ਆਹ ਉਮਰ 'ਚ ਉਹਨੇ ਪੰਜੀਰੀਆਂ ਖਾਣੀਆਂ ਹੁਣ?
ਬਤੇਰੇ ਸਵਾਦ ਲਾਂਦੀ ਏ।
ਮੰਮੀ, ਇੱਕ ਹੋਰ ਗੱਲ ਪੁੱਛਾਂ?
ਹਾਂ ਪੁੱਛ, ਪੁੱਛਣ ਨਾ ਤੇ ਤੂੰ ਬੈਠਾ ਤੇ।
ਅੱਛਾ, ਪੰਜੀਰੀ ਕਿਹਦੇ ਵਾਸਤੇ ਬਣਾਉਣੀ ਆ?
ਕਿਹਦੇ ਵਾਸਤੇ ਬਣਾਉਣੀ? ਸਿਮਰਤ ਵਾਸਤੇ ਬਣਾਉਣੀ, ਹੋਰ ਕੀ?
ਤੁਹਾਨੂੰ ਨਹੀਂ ਪਤਾ ਕਿਹਦੇ ਵਾਸਤੇ ਬਣਾਉਣੀ ਆ?
ਦੱਸ, ਬੱਚਿਆਂ ਵਾਲੀ ਗੱਲਾਂ ਕਰਦੇ, ਨਿਆਣਿਆਂ ਵਾਲੀਆਂ।
ਸਿਮ ਤੁਸੀਂ ਤੇ ਮੈਨੂੰ ਐਂ ਲੱਗਦਾ ਜਿਵੇਂ ਉਹਦੀ ਸੱਸ ਵਾਸਤੇ ਬਣਾਉਂਦੇ ਜੇ। ਲੋੜ ਸਿਮਰਤ ਨੂੰ ਨਹੀਂ, ਉਹਦੀ ਸੱਸ ਨੂੰ ਆ, ਜੇ ਹਿਸਾਬ ਨਾਲ ਤੁਸੀਂ ਲਿਖਾਉਂਦੇ ਜੇ।
ਵੇ ਭਰਾਵਾ, ਉਹਦਾ ਤੇ ਇੱਕ ਬਹਾਨਾ ਹੀ, ਖਾਂਦਾ ਤੇ ਟੱਬਰ ਹੈ।
ਟੱਬਰ ਮੈਨੂੰ ਲੱਗਦਾ ਸਾਰੀ ਇਕੱਠੀ ਸੱਸ ਵਾਸਤੇ ਹੀ ਕਰੀ ਜਾਂਦੇ ਆ।
ਕੰਜਰਾ, ਤੈਨੂੰ ਆਂਦਾ ਹਾਸਾ
ਤੇ ਹੱਸਾਂ ਨਾ ਤਾਂ ਕੀ ਕਰਾਂ ਹੈਂ?
ਇਹਦਾ
ਪੰਜ ਪੰਜ ਦਸ ਕਿਲੋ ਪਿੱਛੇ ਸਿਆਪਾ ਪਾ ਕੇ ਬੈਠੇ ਜੇ ਇੱਧਰ।
ਇਸੇ ਕਰਕੇ ਨਹੀਂ ਭਰਾਵਾ, ਤੂੰ ਪੰਦਰਾਂ ਕਿੱਲੋ ਪੰਜੀਰੀ ਦਾ ਸਮਾਨ ਲਿਆ ਤੇ ਕੰਮ ਨਿਬੇੜ ਵਿੱਚ।
ਮੇਰੀ ਸੁਣੋ ਜੀ ਗੱਲ, ਚਲੋ ਸਾਰੀਆਂ ਗੱਲਾਂ ਛੱਡੋ, ਤੁਹਾਨੂੰ ਪਤਾ ਬਦਾਮ ਕੀ ਭਾਅ?
ਮੈਂ ਕਿਹੜਾ ਬਦਾਮਾਂ ਦੀ ਦੁਕਾਨ ਤੇ ਲੱਗੀ ਹੋਈ ਆ?
ਅੱਠ ਸੌ ਰੁਪਏ ਕਿਲੋ ਆ। ਤੇ ਦੇਸੀ ਘਿਓ ਭਲਾ ਕੀ ਭਾਅ ਪਤਾ ਵਾ?
ਉਹ ਦੋ ਚੀਜ਼ਾਂ ਨਹੀਂ ਪੈਣੀਆਂ, ਕਾਜੂ ਵੀ ਜੇ, ਮਗਜ ਵੀ ਜੇ, ਚਾਰੇ ਗੁੰਦਾ ਵਾ, ਹੋਰ ਕੀ ਪੈਣਾ ਮੰਮਾ?
ਤੇ ਡਰਾਈ ਫਰੂਟ ਤੇ ਵੈਸੇ ਹੀ ਨਹੀਂ ਹੱਥ ਲੱਗਦਾ।
ਤੇ ਫਿਰ ਹੁਣ ਕੀ ਕਰੀਏ, ਪਾਣਾ ਤੇ ਹੈਗਾ ਨਾ ਉਹਨੇ, ਤੇ ਹੈ ਨਹੀਂ ਕਿ ਕੱਲਾ ਆਟਾ ਭੁੰਨ ਕੇ ਤੇ ਉਹਨਾਂ ਨੂੰ ਦੇ ਆਣਾ ਵੀ ਲੋ ਡਰਾਈ ਫਰੂਟ ਤੁਸੀਂ ਪਾ ਲਓ।
ਅੱਛਾ, ਮੇਰੀ ਗੱਲ ਸੁਣੋ, ਆ ਮਾਮਾ ਕਿੰਨੀ ਕੁ ਪੰਜੀਰੀ ਲੈ ਕੇ ਆਇਆ ਸੀ? ਉਹ ਪਾਪਾ ਮੈਨੂੰ ਦੱਸਦਾ ਸੀ, ਛੋਟੀ ਜਿਹੀ ਡੋਲਣੀ ਚੁੱਕ ਲਿਆ ਸੀ ਲਮਕਾਉਂਦਾ।
ਤੈਨੂੰ ਹੁਣ ਗੱਲਾਂ ਆਉਂਦੀਆਂ ਪਈ ਜ਼ਿਆਦਾ। ਮੈਂ ਤੈਨੂੰ ਪਹਿਲੇ ਵੀ ਕਹਿ ਕੇ ਹਟੀ ਆਂ, ਉਹਨਾਂ ਦਾ ਕੀ ਮਤਲਬ ਹੈ ਵਿੱਚ ਉਹਨਾਂ ਨੂੰ ਗੱਲ ਪੇ ਲੈਣਾ। ਤੂੰ ਇਹ ਟੋਚ ਕਿਹਨੂੰ ਲਾਂਦਾ ਪਿਆ, ਮਾਮੇ ਨੂੰ?
ਨਹੀਂ ਤੇ ਉਹਨਾਂ ਨੂੰ ਨਹੀਂ ਅਕਲ ਆਈ, ਉਹਨਾਂ ਨੂੰ ਦਿੱਤੀ ਨਹੀਂ ਕਿਸੇ ਨੇ ਵੀ ਇੱਧਰ ਵੀ ਪੰਜੀਰੀ ਮੈਂ ਬਾਲਟੀ ਭਰ ਕੇ ਖੜਾ।
ਚਲੋ ਉਹਦਾ ਜ਼ਮਾਨਾ ਇਹ ਹੀ ਵੀ ਡੋਲਣੀ ਚ ਖੜਦੇ ਸੀ।
ਤੇ ਉਹ ਵਿਚਾਰੇ ਜਿੰਨੇ ਕੁ ਜੋਗੇ ਹੈਗੇ ਸਨ ਉਹਨੇ ਵਿਚਾਰੇ ਕਰਕੇ।
ਹਾਂ, ਨਾਲੇ ਮੰਮਾ ਉਹਦਾ ਜ਼ਮਾਨਾ ਉਹ ਹੀ ਸੀ ਡੋਲਣੀ ਚ ਲਿਆਉਣ ਵਾਲਾ।
ਕਿਉਂ? ਉਦੋਂ ਜ਼ਮਾਨੇ 'ਚ ਕਾਜੂ ਗਿਰੀਆਂ ਨਹੀਂ ਖਾਂਦੇ ਸੀ, ਪੰਜੀਰੀ ਖਾਂਦੇ ਨਹੀਂ, ਸੁੰਘਦੇ ਸੀ ਜਿਹੜੀ।
ਚੱਲ ਨਹੀਂ ਖਾਧੀ ਤਾਂ ਵੀ ਤੇਰਾ ਦਿਮਾਗ ਇੰਨਾ ਤੇਜ਼ ਹੈ, ਜੇ ਮੈਂ ਪੰਜੀਰੀ ਖਾ ਲੈਂਦੀ ਤੇ ਤੇਰਾ ਦਿਮਾਗ ਕਿੰਨਾ ਕੁ ਤੇਜ਼ ਹੁੰਦਾ।
ਚਲੋ ਛੱਡੋ ਸਾਰੀਆਂ ਮੁੱਕ ਦੀ ਗੱਲ, ਪੰਜ ਹਜ਼ਾਰ ਰੁਪਇਆ ਦਊਂਗਾ, ਉਹਦੀ ਸੱਸ ਨੂੰ ਪੰਜ ਹਜ਼ਾਰ ਦੇ ਦਿਓ, ਆਪਾਂ ਕੁਛ ਨਹੀਂ ਤਿਆਰ ਕਰਾਉਣਾ।
ਮੈਂ ਥੋੜ੍ਹਾ ਦਿੰਦੀ, ਮੈਂ ਨੀ ਦਿੰਦੀ ਪੰਜ ਹਜ਼ਾਰ ਰੁਪਈਆ।
ਨਹੀਂ, ਥੋੜੀ ਬਹੁਤੀ ਤੇ ਬਣਾਓ, ਪੈਸੇ ਦੇ ਦੋ।
ਮੈਂ ਕਿਉਂ ਦੇਵਾਂ ਪੰਜ ਹਜ਼ਾਰ ਰੁਪਈਆ?
ਐ ਮੇਰੀ ਗੱਲ ਗੱਲ ਸੁਣੋ ਮੰਮਾ, ਥੋੜੀ ਜਿਹੀ ਬਣਾ ਲੈਂਦੇ ਆ, ਜਿਵੇਂ ਦੋ ਢਾਈ ਕਿਲੋ ਬਣਾ ਕੇ ਲੈ ਜੰਨੇ ਆ, ਬਾਕੀ ਉਹਨਾਂ ਨੂੰ ਪੈਸੇ ਦੇ ਦੋ।
ਇੰਝ ਕਰ ਫਿਰ ਫਿਰ ਇੱਕੋ ਹੱਲ ਹੈ, ਪੰਜ ਕਿਲੋ ਪੰਜੀਰੀ ਬਣਾ ਲੈਂਦੇ ਹਾਂ ਆਪਾਂ ਤੇ ਬਾਕੀ ਉਹਨਾਂ ਨੂੰ ਪੈਸੇ ਦੇ ਦੀ।
ਤੇ ਇਹੋ ਤੇ ਗੱਲ ਮੈਂ ਉਦੋਂ ਦਾ ਕਹਿਣ ਡਿਆ ਵਾਂ, ਪੰਜ ਕਿਲੋ ਦੇ ਦਿਓ, ਪੰਜ
ਬਸ।
ਤੇ ਬਾਕੀ ਗਿਆਰਾਂ ਹਜ਼ਾਰ ਰੁਪਈਆ ਦੇ ਦੀ ਨੇ।
ਕਿਲੋ ਦੇ ਦਿਓ। ਗਿਆਰਾਂ ਹਜ਼ਾਰ।
ਆਹੋ।
ਸੀਮਾ ਲਵਾ ਮਾਤਾ ਦੇ ਟੋਪਸ ਲਾ ਦੋ ਮੰਮੀ।
ਉਹ ਨਹੀਂ ਰਹਿੰਦੇ ਹੁਣ, ਪੱਕੇ ਹੋਏ ਪਏ ਨੇ।
ਨਹੀਂ ਨਹੀਂ ਲਾ ਦੋ, ਕੋਈ ਗੱਲ ਨਹੀਂ, ਲਾ ਦੋ, ਆਪਾਂ ਦੇ ਹੀ ਦਿੰਨੇ ਆ, ਲਾ ਹੀ
ਉਹ ਬੰਦ ਕੀਤੇ ਹੋਏ ਨੇ ਮੈਂ।
ਲਿਆ ਮੈਂ ਕਰਾਂ ਲਾ ਕੇ ਵੇਖਾਂ,
ਦਿੰਨੇ, ਲਾ ਦੋ, ਲਾ ਦੋ, ਲਾ ਦੋ,
ਨਹੀਂ ਨਹੀਂ, ਇਹ ਨਹੀਂ ਰਹਿੰਦੇ।
ਵੇਖਾਂ ਤੇ ਸਹੀ।
ਨਾ, ਇਹ ਮੈਂ ਆਪੇ ਲਾ ਲੂੰਗੀ, ਮੈਂ ਆਪਣੇ ਕੰਨ ਪੜਵਾਣੇ ਨੇ।
ਐਵੇਂ ਲਾ ਦੋ।
ਉਹ ਨਹੀਂ, ਕੰਨ ਪਾੜਨੀ ਮੈਂ, ਹੌਲੀ ਜਿਹੀ ਲਾਵਾਂਗੀ।
ਨਹੀਂ, ਇਹ ਕੋਲ ਲੈਂਦੇ, ਤੂੰ ਆਪਣੇ ਲਾ ਦੇ ਖਾਂ।
ਤੇ ਤੇ ਮੈਂ ਤਾਂ ਵਾਲੀਆਂ ਦੱਸ, ਕੱਲ ਪਰਸੋਂ ਅੱਜ ਮੈਂ ਨਵੀਆਂ ਲਿਆਂਦੀਆਂ ਵਾ ਤੇ ਆਰਟੀਫਿਸ਼ਲ ਉਹ ਵੀ ਤੁਸੀਂ ਸੋਨੇ ਦੀਆਂ ਨਵੀਆਂ।
ਆਰਟੀਫਿਸ਼ਲ ਕੋਈ ਨਹੀਂ ਹੈ, ਸੋਨੇ ਦੀਆਂ ਨੇ, ਮੈਨੂੰ ਬੇ- ਬੇਵਕੂਫ ਨਾ ਸਮਝਿਆ ਕਰ।
ਉਹ ਮੰਮੀ ਆਰਟੀਫਿਸ਼ਲ ਆ ਸੋਨੇ ਦੇ ਤੇ ਆ ਕੰਨ ਚ ਪਾਏ ਆ, ਲਾਓ ਇਹਨੂੰ, ਮੈਂ ਤੇ ਕਹਿੰਦਾ ਵਾ।
ਆਪਣੀ ਅੰਗੂਠੀ ਵੇਚਿਆ ਖਾ ਜਿਹੜੀ ਅੰਦਰ ਰੱਖੀ ਹੋਈ ਹੈ, ਨੱਪ ਕੇ ਸਹੁਰਿਆ ਨਹੀਂ।
ਉਹ ਮੇਰੇ ਕੋਲ ਕੁਛ ਨਹੀਂਗਾ, ਮੈਂ ਖਾਲੀ ਆ, ਮੈਂ ਤੁਹਾਨੂੰ ਅੱਗੇ ਵੀ ਪੰਜਾਹ ਵਾਰੀ ਕਿਹਾ ਵਾ।
ਹਾਂ, ਜੇ ਖਾਲੀ ਹੋਵੇ ਨਾ ਇਸ ਦੰਦ ਨਾ ਕੱਢੇ।
ਅੱਛਾ ਮੰਮੀ, ਸਾਰੀਆਂ ਗੱਲਾਂ ਛੱਡੋ, ਮੁੱਦੇ ਤੇ ਆਈਏ। ਹੁਣ ਰਾਤੀ ਮੈਂ ਆਪਣੀ ਸੱਸ ਨਾਲ ਗੱਲ ਕੀਤੀ ਸੀ ਫੋਨ ਤੇ, ਤੇ ਉਹ ਕਹਿੰਦੀ ਸੀ ਵੀ ਇੰਨੀ ਗਰਮੀ ਦੇ ਵਿੱਚ ਇੰਨੇ ਬਦਾਮ ਗਿਰੀਆਂ ਨਹੀਂ ਪਾਈਦੇ, ਤੇ ਜਦੋਂ ਸਿਆਲ ਆਊਗਾ ਨਾ ਤੇ ਉਦੋਂ ਆਪੇ ਉਹ ਬਣਾ ਲੈਣਗੇ।
ਅੱਛਾ।
ਤੇ ਜਾਣੀ ਕਿ ਥੋੜੀ ਜਿਹੀ ਬਣਾ ਲਓ ਤੇ ਬਾਅਦ ਚੋਂ ਸਿਆਲ ਚ ਬਣਾ ਲਓ।
ਬਸ ਥੋੜੀ ਜਿਹੀ ਬਣਾ ਲਓ।
ਹੁਣ ਨਹੀਂ ਮੈਨੂੰ ਗੱਲ ਸਮਝ, ਗੱਲ ਦੇ ਵਿੱਚੋਂ ਹੋਈ ਆ ਬਈ ਸੱਸ ਨੇ ਕਿਹਾ ਇਹ ਤੇ ਚੀਜ਼ ਨਹੀਂ ਬਣਾਣੀ ਤੇ ਨਹੀਂ ਬਣਾਣੀ।
ਤੇ ਜੇ ਮੰਮੀ ਸੱਸ ਦੀ ਸਲਾਹ ਲੈਣੀ ਮਾੜੀ ਆ?
ਤੇ ਮੈਂ ਕਮਲੀ ਬੈਠੀ ਆ, ਸੱਸ ਦੀ ਸਲਾਹ ਲੈਣ ਤੁਰ ਪਿਆ ਸੈਂ।
ਪਰ ਚਲੋ ਚਲੋ ਤੁਸੀਂ ਕਮਲੇ ਨਹੀਂ, ਪਰ ਦੱਸੋ ਮੰਮਾ, ਇੰਨੀ ਗਰਮੀ ਚ ਇੰਨੀ ਪੰਜੀਰੀ ਖਾਂਦੇ।
ਤੂੰ ਮੇਰੀ ਗੱਲ ਸੁਣ, ਪੰਜ ਕੁ ਕਿਲੋ ਪੰਜੀਰੀ ਬਣਾ ਲਓ, ਬਾਕੀ ਥੋੜਾ ਬਹੁਤ ਜੋ ਨਗਦ ਦੇਣਾ ਜੇ ਦੇ ਦਿਆ ਜਿਹਨੂੰ ਪੰਜੀਰੀ ਦਾ, ਵੀ ਇਹਨੂੰ ਸਰਦੀ ਆਏਗੀ ਤੇ ਬਣਾ ਲਿਆ ਜੀ।
ਗੱਲ ਸਹੀ ਆ।
ਸਹੀ ਆ ਗੱਲ, ਪੰਜ ਕਿਲੋ ਸਹੀ ਆ।
ਤੁਸੀਂ ਜਾਓ, ਪੰਜ ਕਿਲੋ ਦਾ ਸਮਾਨ ਲੈ ਕੇ ਆਓ ਜਾ ਕੇ।
ਏਦਾਂ ਕਰ ਲਓ, ਪੰਜ ਕਿਲੋ ਦਾ ਸਮਾਨ ਲਿਆ, ਪੰਜ ਕਿਲੋ ਬਣਾ ਦਿੰਦੇ ਆ, ਬਾਕੀ ਵੇਖਾਂਗੇ ਜੇ ਸਰਦੀਆਂ 'ਚ ਨਹੀਂ ਬਣਾ ਕੇ ਦੇਣਗੇ ਨਾ ਕੁੜੀ ਨੂੰ, ਸਾਡੇ ਘਰ ਕੁੜੀ ਲੈ ਕੇ ਆਏਗੀ ਨਾ, ਰਹਿਣ ਵਾਸਤੇ ਆਏਗੀ ਨਾ, ਫਿਰ ਅਸੀਂ ਉਹਨੂੰ ਇੱਥੇ ਹੀ ਬਣਾ ਕੇ ਤੇ ਖਵਾ ਲਾਂਗੇ।
ਹੂੰ ਹੂੰ ਹੂੰ
ਆਹ ਖਵਾ ਦਾਂਗੇ।
ਚਲੋ ਠੀਕ ਆ, ਆਹ ਤੇ ਗੱਲ ਮੰਨਣ ਵਾਲੀ, ਹਾਂ ਆਹ ਗੱਲ ਤੇ ਗੱਲ
ਠੀਕ ਆ, ਹੁਣ ਖੁਸ਼ ਹੈ?
ਹਾਂ, ਠੀਕ ਠੀਕ ਹੈ,
ਖੁਸ਼ ਹੋ?
ਮੰਨਣ ਵਾਲੀ ਨਾ।
ਠੀਕ ਹੈ।
ਜਾਓ ਬਾਬਾ ਜਾ, ਕੀ ਕਰਾਂ ਹੁਣ, ਮੈਨੂੰ ਮੰਨਣੀ ਪੈਣੀ ਹੈ।
ਤੁਸੀਂ ਲੈ ਕੇ ਆਓ ਸਮਾਨ ਤੇ ਮੈਂ ਕੱ- ਕੱਢਾਂ ਭਾਂਡੇ ਭੁੰਡੇ, ਕੜਾਈ ਕੁੜੀ ਵੇਖਾਂ ਨਾ ਜਾ ਕੇ ਕਰਾਂ।
ਆ ਲੱਭ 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 ਕੜਾਈ ਕੜੂਈ ਸਾਰੀ, ਉਹ ਚੀਨੀ ਚੂਨੀ, ਚੀਨੀ ਨੂੰ ਜਾਂ ਮਿਕਸੀ 'ਚ ਪੀਹ ਲਈ, ਬੂਰਾ ਕਰ ਲਈ।
ਬੂਰਾ ਮਿਲ ਜਾਂਦੀ, ਮੈਂ ਕਿਹਾ ਨਾਲ ਹੀ ਲੈ ਕੇ ਬੂਰਾ ਚੀਨੀ ਵੀ ਲੈ ਆਇਓ, ਮਿਲ ਜਾਂਦੀ ਹੈ ਮੰਮਾ, ਹੁਣ ਨਹੀਂ ਪੀਸਣੀ।
ਖੋਪਾ ਖੋਪਾ ਕਹਿ ਤੇ ਨਾ ਨਾਰੀਅਲ ਨੂਰੀਅਲ।
ਹਾਂ ਹਾਂ, ਉਹਨਾਂ ਨੂੰ ਪਤਾ ਵਾ ਸਾਰਾ।
ਮੈਂ ਤਾਂ ਸੋਚਿਆ ਸੀ ਚੱਲ ਕੁੜੀ ਨੂੰ ਖੁੱਲੀ ਪੰਜੀਰੀ ਚਲੀ ਜਾਏਗੀ। ਚਲੋ ਹੁਣ ਮੰਨਣਾ ਪੈਣਾ ਇਹਨਾਂ ਦਾ, ਕਿਉਂਕਿ ਹੁਣ ਤੇ ਮੇਰੇ ਪੱਲੇ ਵੀ ਕੱਖ ਨਹੀਂ ਰਿਹਾ ਹੈਗਾ ਕਿ ਜਿਹੜਾ ਮੈਂ ਕਵਾਂ। ਆ ਇੱਕ ਕੰਨਾਂ ਦੇ ਬਚੇ ਨੇ, ਉਹ ਤੇ ਕਹਿੰਦੇ ਵੀ ਨੇ ਲਾਹ ਦੇ। ਦੱਸੋ, ਮੈਂ ਲਾਹ ਕੇ ਤੇ ਮੈਂ ਆਪ ਕੀ ਕਰਨਾ? ਚਲੋ ਕੋਈ ਨਹੀਂ, ਕਰਨ ਅੱਗੋਂ ਰਹਿਣ ਵਾਸਤੇ ਆਣਾ ਹੈ ਨਾ, ਉਦੋਂ ਫਿਰ ਕਰਵਾਵਾਂਗੀ ਕੁਛ ਨਾ ਕੁਛ। ਅਜੇ ਹੁਣ ਥੋੜੀ ਗੱਲ ਟੌਪਸਾਂ ਦੀ ਉੱਠੀ ਸੀ, ਇਹਨੂੰ ਥੋੜੀ ਠੰਡੀ ਪਾਣਾ ਹਜੇ ਗੱਲ ਨੂੰ। ਜਿਵੇਂ ਕਹਿੰਦੇ ਕਰ ਲੈ, ਚੱਲ ਪੰਜ ਕਿਲੋ ਪੰਜੀਰੀ ਤੇ ਆਵੇਗੀ, ਬਾਕੀ ਉੱਥੋਂ ਕਹਿ ਕਵਾ ਕੇ ਥੋੜਾ ਨਗਦ ਦਵਾ ਦਿਆਂਗੇ। ਚਲੋ ਇਹ ਠੀਕ ਹੈ। ਚੱਲ ਵੇਖਾਂ ਸਹੀ, ਆ ਜਾਵਾਂ ਨੀ।
ਆਜੋ ਆਜੋ।
ਆ ਗਈ ਆ। ਸੀਮਾ,
ਹਾਂਜੀ।
ਜਸਵੀਰ ਹਜੇ ਤੱਕ ਨਹੀਂ ਆਈ। ਮੈਂ ਰਾਤੀ ਫੋਨ ਕੀਤਾ ਸੀ ਜਸਵੀਰ ਨੂੰ ਤੇ ਮੈਨੂੰ ਦੱਸਣਾ ਯਾਦ ਨਹੀਂ ਰਿਹਾ, ਤੇ ਮੈਂ ਕਿਹਾ ਸੀ ਜਰਾ ਤੂੰ ਥੋੜੀ ਦੇਰ ਵਾਸਤੇ ਆ ਜੀ ਤੇ ਪੰਜੀਰੀ ਬਣਾਣੀ ਆ। ਪੰਜੀਰੀ ਉਹਨੂੰ ਆਂਦੀ ਵਧੀਆ ਬਣਾਣੀ।
ਚੰਗਾ ਕੀਤਾ ਜੀ ਫੋਨ ਕਰ ਦਿੱਤਾ।
ਉਸ ਸੋ ਆ ਹੀ ਗਈ ਲੈ ਲੈ ਰੱਬ ਦਾ ਨਾਮ।
ਲਓ ਚਾਚੀ ਜੀ ਫੜੀ
ਕਿੱਥੇ ਰਹਿ ਗਈ ਸੀ ਤੂੰ?
ਨਹੀਂ ਚੰਗਾ, ਮੈਨੂੰ ਉੱਥੇ ਫੋਨ ਤੇ ਫੋਨ ਕਰੀ ਜਾਂਦੀਆਂ ਸੀ ਕਿ ਛੇਤੀ ਆ, ਛੇਤੀ ਆ।
ਤੇ ਪੰਜੀਰੀ ਤੁਹਾਡੇ ਹੱਥ ਦੀ ਆਪਾਂ ਖਾਣੀ।
ਆਹੋ,
ਤੁਹਾਨੂੰ ਪਤਾ ਅੱਜ ਕੁੜੀ ਨੂੰ ਇਸ਼ਨਾਨ ਕਰਵਾਉਣਾ ਸੀ ਉਹਨਾਂ ਨੇ।
ਕਰਾ ਲਿਆ ਨੀ?
ਹਾਂ, ਕਰਵਾ ਲਿਆ ਉਹਨਾਂ ਨੇ, ਤੇ ਉਹ ਕਦੋਂ ਦੇ ਡੀਕਣ ਡਏ ਸੀ ਕਿ ਕੀ ਨਾ ਕਹਿੰਦੇ ਆਓ ਆਓ ਤੁਸੀਂ।
ਸੀਮਾ ਇਸ਼ਨਾਨ ਕਰਾਇਆ ਨੇ?
ਪੰਜੀਰੀ ਅੱਜ ਖੜਨੀ ਜ਼ਰੂਰੀ ਸੀ?
ਚਲ ਕੋਈ ਨਹੀਂ। ਉਹ ਕਹਿਣ ਦੇ ਸਮਾਨ ਲਿਆਂਦਾ ਮੈਂ, ਘਿਓ ਘਿਆ ਪਾਇਆ ਜੇ ਤੇ ਆਓ ਵੇਖੋ।
ਨਹੀਂ ਆਹੋ, ਚੱਲ ਛੱਡ ਚੱਲ ਚੱਲ ਚੱਲ,
ਪਾਣੀ ਪੀਣਾ ਜੀ?
ਨਹੀਂ, ਪਾਣੀ ਦੇ ਕੇ ਮੈਨੂੰ ਲਿਆ ਲਿਆ।
ਚਾਹ ਬਣਾ ਗਈ ਸੀ ਤੇ ਕੋਲ ਹੀ ਆ ਜਾ।
ਨਹੀਂ, ਮੈਂ ਪਾਣੀ ਦਵਾਂ ਪਹਿਲਾਂ ਚਾਚੀ ਨੂੰ।
ਦੇਸੀ ਘਿਓ ਪਾਤਾ ਜੇ?
ਪਾ ਦਿੱਤਾ, ਪਾ ਦਿੱਤਾ ਜੇ ਮੈਂ ਘਿਓ ਪਾਇਆ ਤੇ ਵੇਖ ਲਓ ਹੁਣ।
ਧਿਆਨ ਨਾਲ
ਆ
ਬਸ ਬਸ ਬਸ, ਕੋਈ ਗੱਲ ਨਹੀਂ।
ਕਰ, ਇੰਨੀ ਕਿਹੜੀ ਕਾਹਲੀ ਏ?
ਕਿਉਂ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ, ਹਰ ਵਾਰੀ ਤਾਂ
ਡਰਾਈ ਫਰੂਟ ਪਾ ਦੋ।
ਹਾਂ,
ਤੁਸੀਂ ਮੇਰੇ ਕੋਲ ਸਿੱਖਦੇ ਜੇ ਕਿ ਪੰਜੀਰੀ ਕਿਸ ਤਰ੍ਹਾਂ ਬਣਦੀ ਆ।
ਪਰ ਨਹੀਂ ਚਾਚੀ, ਜੋ ਤੁਹਾਡੇ ਹੱਥਾਂ ਦਾ ਸਵਾਦ ਹੈ ਨਾ, ਉਹ ਕਿਸੇ ਦਾ ਨਹੀਂ। ਭਾਵੇਂ ਸਿੱਖ ਕੇ ਵੀ ਬਣਾ ਲਓ, ਪਰ ਸਾਡੇ ਕੋਲ ਨਹੀਂ ਬਣਨੀ।
ਆਹ ਕੰਮ ਮੈਥੋਂ ਨਹੀਂ ਹੁੰਦੇ।
ਉਹ ਗੈਸ ਕਰ ਲਓ ਤੇਜ਼।
ਅੱਛਾ, ਮੇਰੀ ਗੱਲ ਮੇਰੀ ਗੱਲ ਸੁਣ ਲਓ।
ਹਾਂ,
ਆ ਭੈਣ ਜੀ ਹਮੇਸ਼ਾ ਖੰਡ ਕਹਿੰਦੇ, ਖੰਡ ਨਹੀਂ ਪਾਣੀ, ਸ਼ੱਕਰ ਪਾਣੀ ਜੇ।
ਆ ਦੇਖੋ, ਮੈਂ ਸ਼ੱਕਰ ਹੀ ਮੰਗਾਈ ਚਾਚੀ, ਆ ਵੇਖੋ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਵਧੀਆ ਕੀਤਾ।
ਸ਼ੱਕਰ ਮੰਗਵਾਈ ਆ, ਵੇਖੋ।
ਬੜੀ ਇੰਨੀ।
ਆਹ ਥੋੜੇ ਹਿਸਾਬ ਨਾਲ।
ਨਹੀਂ, ਆ ਵੇਖੋ, ਹੋਰ ਹੈਗੀ ਆ।
ਮੇਰੀ ਗੱਲ ਸੁਣੋ ਭੈਣ ਜੀ, ਤੁਸੀਂ ਡਰਾਈ ਫਰੂਟ ਬਹੁਤ ਪਾਉਂਦੇ ਜੇ ਤੇ ਇੰਨਾ ਨਾ ਪਾਓ, ਗਰਮੀ ਹੈਗੀ ਆ, ਹਿਸਾਬ ਹਿਸਾਬ ਨਾਲ ਚੀਜ਼ ਦੇਣੀ ਬੱਚੇ ਨੂੰ।
ਹਾਂ, ਅੱਛਾ।
ਨਾਲੇ ਚਾਚੀ ਮੇਰੀ ਗੱਲ ਸੁਣੋ, ਆਪਾਂ ਪਹਿਲਾਂ ਸਲਾਹ ਕੀਤੀ ਪੰਦਰਾਂ ਕਿਲੋ ਦੀ, ਹੁਣ ਉਹ ਕੈਨਸਲ ਹੋ ਗਈ ਜੀ, ਹੁਣ ਬਣਾਉਣੀ ਥੋੜੀ ਜੀ। ਬਾਕੀ ਉਹਨਾਂ ਨੂੰ ਪੈਸੇ ਦੇ ਦੇਣੇ, ਆਪਣੀ ਸਰਦੀਆਂ 'ਚ ਬਣਾ ਲੈਣਗੇ।
ਮੇਰੀ ਗੱਲ ਸੁਣੋ, ਤੁਹਾਨੂੰ ਬੁਰਾ ਨਾ ਲੱਗੇ ਮੇਰੀ ਗੱਲ, ਤਾਦੀ ਉਹਦੀ ਸੱਸ ਕਹਿਣ ਡਈ ਸੀ ਸਵੇਰੇ ਰਣਜੀਤ ਨੂੰ, ਕਹਿਣ ਡਈ ਸੀ ਆਪਾਂ ਕਿਉਂ ਨਹੀਂ ਪੰਜੀਰੀ ਬਣਾਈਏ, ਸਾਨੂੰ ਕੀ ਲੋੜ ਆ, ਆਪੀ ਉਹਦੇ ਸਹੁਰੇ ਲੈ ਕੇ ਆਣਗੇ ਪੰਜੀਰੀ।
ਕੀ ਲੈ ਵੇਖ ਲੈ, ਤੂੰ ਕਹਿੰਦਾ ਕਿਆ ਨੀ, ਵੇਖ ਲੈ ਗੱਲਾਂ ਘਰ ਵੀ ਕਰਦੀ ਫਿਰਦੀ ਆ।
ਕਾਹਦੀਆਂ ਗੱਲਾਂ, ਆਪਣਾ ਖਰਚਾ ਬਚਾਉਣ ਦੀ ਮਾਰੀਆਂ ਇਹੋ ਜਿਹੀਆਂ ਸੱਸਾਂ ਕਹਿ ਦਿੰਦੀਆਂ ਜੇ।
ਤੇ ਹੋਰ ਮੈਂ ਤੇ ਇਹੋ ਤੇ ਗੱਲ ਕਹਿ ਰਹੀ।
ਕੱਲ ਮੈਨੂੰ ਕਹਿੰਦੀ ਕਹਿੰਦੀ ਪੰਜੀਰੀ ਜ਼ਿਆਦਾ ਬਣਾ ਕੇ ਲਿਆਇਆ ਜੇ ਤੇ ਮੈਂ ਗਲੀ ਮਹੱਲੇ 'ਚ ਵੰਡਣਾ, ਸਾਡੇ ਸ਼ਰੀਕੇ 'ਚ ਸਾਰਾ ਦਿੰਦੇ ਜੇ ਤੇ ਮੇਰੇ ਤੇ ਗੋਡੇ ਅੱਗੇ ਰੱਬ ਲੋ ਪੀੜ ਜੇ।
ਭੈਣ ਜੀ, ਇਹੋ ਜਿਹੀਆਂ ਸੱਸਾਂ ਨਾ ਹਲਵਾਈ ਲਾ ਕੇ ਤੇ ਤੁਸੀਂ ਦੁਨੀਆ ਭਰ ਦੀ ਪੰਜੀਰੀ ਬਣਾਓ, ਤਦ ਵੀ ਨਹੀਂ ਇਹਦਾ ਢਿੱਡ ਰਾਈਦਾ।
ਸਹੀ ਗੱਲ ਹੈ ਚਾਚੀ ਜੀ।
ਇਹਨੂੰ ਭਾਵੇਂ ਬੋਰੀਆਂ ਦੇ ਨਾਲ ਬੋਰੀਆਂ ਦੇ ਦਿਓ।
ਚੱਲ ਧਿਆਨ ਨਾਲ ਕਰ, ਆਪਣੇ ਤੇ ਛਿੱਟ ਨਾ ਪਵਾ ਲਈ।
ਨਾਲੇ ਮੇਰੀ ਗੱਲ ਸੁਣੋ, ਉਹਨਾਂ ਨੂੰ ਕੀ ਲੋੜ ਆ? ਇਹ ਤਾਂ ਸਾਡੀ ਖੁਸ਼ੀ ਨਾ, ਪੰਜ ਕਿਲੋ ਖੜੀਏ, ਦਸ ਕਿਲੋ ਖੜੀਏ, ਵੀਹ ਕਿਲੋ ਖੜੀਏ, ਉਹਨਾਂ ਦਾ ਕੀ ਮਤਲਬ ਹੈ?
ਹਾਂ,
ਪੰਜੀਰੀ ਇਹ ਗੱਲ ਹੁੰਦੀ ਜੇ, ਇਹ ਨੂੰਹਾਂ ਦਾ ਬਹਾਨਾ ਤੇ ਸੱਸਾਂ ਦਾ ਅਸਲ 'ਚ ਆਪਣਾ ਰਾਜ ਹੁੰਦਾ ਵੇ। ਤੇ ਤੁਹਾਨੂੰ ਮੈਂ ਗੱਲ ਦੱਸਾਂ, ਉਹਨੇ ਸਿਮਰਤ ਨੂੰ ਜਿੰਨੀ ਦੇਣੀ ਖਾਣ ਨੂੰ, ਬਾਕੀ ਵੇਖਿਓ ਆਪ ਸਿਆਲ ਨਹੀਂ ਆਪਣੇ ਪੇਕੇ ਤੋਰੂਗੀ ਡੱਬੇ ਭਰ ਭਰ ਕੇ।
ਬਾਕੀ ਤੇ ਆਪ ਨਾ ਸਿਆਲ ਕੱਢਣਾ। ਉਹ ਵੀ ਗੱਲ ਸਹੀ ਚਾਚੀ।
ਇਹੋ ਜਿਹੀਆਂ ਸੱਸਾਂ ਚੋਰੀ ਲਗਾ ਲੈਂਦੀਆਂ ਤੇ ਬਾਅਦ ਚ ਕਹਿੰਦੀਆਂ ਅਖੇ ਆ ਮੇਰੇ ਵੱਡੇ ਭਰਾ ਦੀ, ਉਹਦੇ ਵੀ ਤਿੰਨ ਚਾਰ ਬੱਚੇ ਆ, ਆ ਮੇਰੇ ਛੋਟੇ ਭਰਾ ਦੀ, ਇਹਦੇ ਵੀ ਬੱਚੇ ਆ, ਲਾਗੇ ਹੀ ਉਹਦੇ ਸਹੁਰੇ ਰਹਿੰਦੇ ਆ, ਉਹਨੂੰ ਵੀ ਤੇ ਦਵਾਂਗੀ।
ਨਾ ਤੇ ਅਸੀਂ ਠੇਕਾ ਲਿਆ ਹੋਇਆ ਭਰਾਵਾਂ ਦਾ।
ਤੇ ਠੇਕਾ ਠੇਕਾ ਹੋਰ ਕੇ ਲੈਣਾ ਹੀ ਪੈਣਾ ਹੁਣ ਤੁਹਾਨੂੰ।
ਇਹੋ ਜਿਹੇ ਦੀਆਂ ਚਾਚ ਨਹੀਂ, ਇਹੋ ਜਿਹੀਆਂ ਦੀਆਂ ਚਾਚੀਆਂ ਸੱਸਾਂ, ਮਾਸੀਆਂ ਸੱਸਾਂ ਬਥੇਰੀਆਂ ਨਿਕਲ ਆਉਂਦੀਆਂ ਤੌਰ ਬਣਾਉਣ ਕਰਕੇ।
ਸਹੀ ਗੱਲ ਜੇ।
ਚਲੋ ਹੁਣ ਜਿਹੜੀ ਥੋੜੀ ਉਹਦੇ ਬਣਾ ਕੇ ਦੇਣੀ ਜੇ ਦਈਏ ਉਹ ਖਾਂ।
ਪਰ ਭੈਣ ਜੀ ਤੁਸੀਂ ਜ਼ਿਆਦਾ ਸਿਰੇ ਚੜਾਇਆ ਜੇ। ਤੇ ਹਜੇ ਵੇਖ ਲਿਓ, ਆ ਲੋਹੜੀ ਆਣੀ ਨਾ, ਮੁੱਠ ਲੱਡੂ ਵੀ ਇਹਨੇ ਕਹਿਣਾ।
ਨਹੀਂ ਨਹੀਂ, ਅਸੀਂ ਉਦੋਂ ਨਾ ਉਹਨੂੰ ਕੁੜੀ ਨੂੰ ਇੱਥੇ ਲੈਣਾ, ਅਸੀਂ ਉਹਦੇ ਇੱਥੇ ਪੰਜੀਰੀ ਉਦੋਂ ਬਣਾਵਾਂਗੇ ਤੇ ਜਿੰਨਾ ਸਾਡਾ ਜੀ ਕਰੇਗਾ ਅਸੀਂ ਉਹਨੂੰ ਇੱਥੇ ਖਵਾ ਲਾਂਗੇ।
ਇਹੋ ਜਿਹੀਆਂ ਸੱਸਾਂ ਆਪਣੇ ਖਰਚੇ ਤੋਂ ਬਚ ਜਾਂਦੀਆਂ। ਬਾਅਦ ਚ ਬਣਾ ਕੇ ਕਿਲੋ ਜਿਹੀ ਪੰਜੀਰੀ ਤੇ ਲਕਾਈ ਹੋਣੀ ਆ, ਉਹ ਡੱਬੇ ਵਿੱਚ ਰਲਾ ਦੇਣੀ, ਕਹਿਣਾ ਮੈਂ ਹਲਵਾਈ ਕੋ ਬਣਵਾ ਕੇ ਆਈ ਆ।
ਅੱਛਾ, ਚਲੋ
ਹਾਂ ਚਲੋ ਲਿਆਓ ਸਮਾਨ।
ਆ ਤਾਂ ਆ ਗੁੰਡਾ ਪਈਆਂ ਚਾਰੇ ਵੀ ਤਾਂ ਕਰ ਲਓ ਫਰਾਈ।
ਚਲੋ ਹੁਣ ਦੱਸ।
ਹਾਂ ਹਾਂ
ਸੀਮਾ, ਤੂੰ ਹੋਰ ਚੀਜ਼ ਵੇਖ ਜਿਹੜੀ ਚਾਹੀਦੀ ਆ।
ਮੈਨੂੰ ਦੱਸੋ, ਮੈਂ ਹੁਣੇ ਇਹਨਾਂ ਨੇ ਬੈਠੇ ਉਧਰ, ਮੈਂ ਉਹ ਦਵਾ ਲਾਂਗੀ।
ਤੂੰ ਉਹ ਚਾਚੀ ਵਾਸਤੇ ਚਾਹ ਤੇ ਬਣਾ ਲੈ,
ਚਾਹ ਮੈਂ ਬਣਾਉਣੀ ਹੁਣ, ਗੈਸ ਇਧਰ ਵਿਹਲਾ ਹੋਏਗਾ ਨਾ, ਕੋਈ ਨੀ ਮੈਂ ਬਣਾ ਦੇਣੀ ਚਾਹ।
ਉਧਰ ਧਰ ਲੈ ਉਹ ਦੂਜੇ ਤੇ।
ਕਰ ਦਿੰਨੀ, ਬਣਾ ਦਿੰਨੀ ਮੈਂ ਚਾਚੀ ਵਾਸਤੇ ਚਾਹ।
ਸੀਮਾ, ਮੈਨੂੰ ਇੱਕ ਵੱਡਾ ਥਾਲ ਦੇ ਜਿਸ 'ਚ ਮੈਂ ਆਟਾ ਭੁੰਨ ਭੁੰਨ ਕੇ ਪਾਈ ਜਾਵਾਂ।
ਖਾ ਲੀਆਂ ਵਾ।
ਵੈਸੇ ਭੈਣ ਜੀ ਇੱਕ ਗੱਲ ਦੱਸਾਂ ਤੁਹਾਨੂੰ, ਪਤਾ ਆਪਣੇ ਸੱਸ ਕੀ ਕਹਿੰਦੇ ਹੁੰਦੇ ਸੀ?
ਹਾਂ,
ਕਹਿੰਦੇ ਹੁੰਦੇ ਸੀ ਇੰਨੀ ਗਰਮੀ ਵਿੱਚ ਪੰਜੀਰੀ ਨਹੀਂ ਖਾਈਦੀ, ਥੋੜਾ ਥੋੜਾ ਦਿਖਾਣਾ ਚਾਹੀਦਾ ਹੈਗਾ।
ਸੇ ਘੱਟ ਕਰ ਦੇਈਂ।
ਕਰ ਦੋ ਕਰ ਦੋ। ਉਹਦੀ ਵਜ੍ਹਾ ਇਹ ਹੁੰਦੀ ਆ ਕਿ ਅੱਗੇ ਵੀ ਡਾਕਟਰਾਂ ਨੇ ਤਾਂ ਦਵਾਈਆਂ ਕਿੰਨੀਆਂ ਖਵਾਈਆਂ ਹੁੰਦੀਆਂ, ਬੱਚੇ ਨੂੰ ਪੀਲੀਆ ਹੋਣ ਦਾ ਡਰ ਹੁੰਦਾ।
ਅੱਛਾ,
ਤੇ ਗਰਮੀ ਬਹੁਤ ਹੈ ਨਾ।
ਫਿਰ ਕੀ ਕਰੀਏ ਹੁਣ?
ਕਰਨਾ ਕੀ ਆ, ਬਸ ਸਿਮਰਤ ਨੂੰ ਇਹ ਗੱਲ ਕਹਿਣੀ ਆ ਕਿ ਦੁੱਧ ਦੇ ਨਾਲ ਅੱਧਾ ਕੁ ਚਮਚ ਖਾਣਾ ਜੇ ਖਾ।
ਮੇਰੀ ਗੱਲ ਸੁਣ, ਤੂੰ ਉੱਥੇ ਹੀ ਹੋਣਾ ਹੈ ਨਾ, ਇਸੇ ਕਰਕੇ ਤੈਨੂੰ ਮੈਂ ਉੱਥੇ ਛੱਡ ਕੇ ਆਈ ਹਾਂ ਵੀ ਤੂੰ ਉਹਦੇ ਖਾਣ ਪੀਣ ਦਾ ਪੂਰਾ ਧਿਆਨ ਰੱਖਣਾ, ਕੋਈ ਵਾਧੀ ਘਾਟੀ ਚੀਜ਼ ਨਾ ਖਾਵੇ, ਕੁਛ ਨਾ ਕਰੇ।
ਠੀਕ ਹੈ ਭੈਣ ਜੀ, ਕੋਈ ਗੱਲ ਨਹੀਂ, ਫਿਕਰ ਨਾ ਕਰੋ।
ਤੈਨੂੰ ਸਾਰਾ ਇਹਨੂੰ ਸਾਰਾ ਪਤਾ, ਤਾਂ ਮੈਂ ਕਿਹਾ, ਮੈਂ ਉਹਦੀ ਸੱਸ ਨੂੰ ਕਿਹਾ ਸਾਡੀ ਜਸਬੀਰ ਇੱਥੇ ਹੀ ਰਹੇਗੀ।
ਠੀਕ ਹੈ ਭੈਣ ਜੀ, ਕੋਈ ਗੱਲ ਨਹੀਂ,
ਆਹੋ, ਤੂੰ ਜਿੰਨੀ ਕੁ ਦੇਣੀ ਹੈ ਤੂੰ ਆਪਣੇ ਆਪ ਦੇ ਕਰੇਗੀ ਉਹਨੂੰ।
ਕੋਈ ਗੱਲ ਨਹੀਂ। ਜੇ ਪੀਪੇ ਮੇਰੇ ਹੱਥ ਲੱਗਣ ਤੇ ਮੈਂ ਦਊਂਗੀ, ਜੇ ਉਹਦੀ ਸੱਸ ਦੇ ਹੱਥ ਹੀ ਲੱਗ ਗਏ।
ਤੇ ਉਹਨੇ ਰਸੋਈ 'ਚ ਰੱਖਣੀ ਹੈ ਨੇ ਪੀਪਾ, ਕਿਤੇ ਕਮਰੇ 'ਚ ਆਪਣੇ ਰੱਖ ਲਓ।
ਆਹ
ਧਿਆਨ ਨਾਲ ਕਰੀ, ਹੱਥ ਛੇਟ ਨਾ ਪਵਾਲੀ, ਮੈਨੂੰ ਤੇ ਬਾਬਾ ਡਰ ਲੱਗੀ ਜਾਂਦਾ ਈ।
ਕੋਈ ਗੱਲ ਨਹੀਂ।
ਪੰਜੀਰੀ ਦਾ ਕੰਮ ਤੇ ਨਿਬੜ ਚੱਲਿਆ ਜੇ। ਵਾਵਾ ਜਸਬੀਰ ਨੇ ਆ ਕੇ ਫਟਾਫਟ ਪੰਜੀਰੀ ਬਣਾ ਲਈ। ਲੈ, ਸਿਮਰਤ ਦਾ ਫੋਨ ਆ ਗਿਆ ਜੀ। ਇਹ ਕੀ ਵਧਾਈ ਵੀ ਦੇ ਹੀ ਦਵਾਂ ਲੱਗਿਆ ਤੋਂ। ਹੈਲੋ, ਹਾਂਜੀ ਸਿਮਰਤ ਬੇਟਾ, ਕੀ ਹਾਲ ਚਾਲ ਨੇ?
ਹੈਲੋ। ਹਾਂਜੀ ਮੰਮੀ ਵਧੀਆ, ਤੁਸੀਂ ਦੱਸੋ ਠੀਕ ਜੇ?
ਹਾਂ, ਬ- ਪਹਿਲੀ ਗੱਲ ਤੇ ਤੈਨੂੰ ਬਹੁਤ ਬਹੁਤ ਵਧਾਈਆਂ ਨੇ ਅੱਜ ਹੈ ਤੁਸੀਂ ਇਸ਼ਨਾਨ ਕਰਾਤਾ ਅੱਜ ਕੁੜੀ ਨੂੰ।
ਹਾਂਜੀ ਮੰਮੀ, ਤੁਹਾਨੂੰ ਵੀ ਬਹੁਤ ਜ਼ਿਆਦੀ ਆ।
ਚੱਲ ਚੰਗਾ ਕੀਤਾ ਈ।
ਯਾਰ ਮੇਰੀ ਗੱਲ ਸੁਣੋ, ਆਪ ਤੁਸੀਂ ਘਰ ਚਲ ਗਏ ਜੇ, ਤੁਹਾਨੂੰ ਨਹੀਂ ਪਤਾ ਤੁਹਾਨੂੰ ਮੇਰੇ ਕੋਲ ਰਹਿਣਾ ਚਾਹੀਦਾ, ਚਾਚੀ ਨੂੰ ਤੁਸੀਂ ਇੱਥੇ ਛੱਡ ਗਏ ਜੇ।
ਹਾਂ, ਹਾਏ ਹਾਏ ਨੀ ਕਮਲੀ ਝੱਲੀ ਧੀ ਮੇਰੀ। ਚਾਚੀ ਨੂੰ ਛੱਡ ਆਈ ਆ ਨਾ, ਕਿਸੇ ਗੱਲ ਪਿੱਛੇ ਹੀ ਛੱਡ ਕੇ ਆਈ ਆ। ਇਹ ਤੈਨੂੰ ਨਹੀਂ ਪਤਾ, ਕੋਈ ਨੀ ਤੈਨੂੰ ਬਾਅਦ 'ਚ ਦੱਸ ਦਿਆਂਗੀ।
ਯਾਰ ਪਰ ਤੁਹਾਨੂੰ ਪਤਾ ਵਾ ਜਿੱਥੇ ਹੁਣ ਇਸ ਵਕਤ ਮੈਨੂੰ ਤੁਹਾਡੀ ਲੋੜ ਆ, ਤੁਸੀਂ ਉਹਨਾਂ ਨੂੰ ਛੱਡ ਕੇ ਆਪ ਚਲ ਗਏ ਜੇ।
ਕੋਈ ਗੱਲ ਨਹੀਂ, ਤੇਰਾ ਧਿਆਨ ਤੇ ਰੱਖਦੀ ਪਈ ਹੈ ਨਾ, ਕਿਹੜਾ ਤੇਰਾ ਕੰਮ ਨਹੀਂ ਹੁੰਦਾ ਪਿਆ? ਮੈਂ ਕੀ ਕਰ ਲੈਣਾ ਸੀ ਇੱਥੇ?
ਕੰਮ ਦੀ ਕੰਮ ਦੀ ਥੋੜੀ ਮੰਮੀ ਗੱਲ ਆ, ਮੈਨੂੰ ਤੁਹਾਡੀ ਲੋੜ ਆ। ਤੁਸੀਂ ਯਾਰ ਆਓ, ਕਿੰਨਾ ਟਾਈਮ ਹੋ ਗਿਆ, ਨਾਲੇ ਤੁਸੀਂ ਆਉਣ ਕਿਉਂ ਨਹੀਂ ਦੇ ਜੇ?
ਬਸ ਬਸ ਬਸ, ਅਸੀਂ ਆਉਣ ਲੱਗੇ ਹਾਂ। ਬਸ ਉਹ ਪੰਜੀਰੀ ਬਣ ਚੱਲੀ ਹੈ ਤੇ ਬਸ ਉਹ ਕਰਕੇ ਪੈਕ ਅਸੀਂ ਆਉਣ ਲੱਗੇ। ਤੇਰਾ ਵੀਰਾ, ਤੇਰੀ ਭਾਬੀ, ਅਸੀਂ ਆਉਣ ਲੱਗੇ ਹਾਂ। ਹੋਰ ਸੁਣਾ ਕੀ ਤੇ ਚੱਲ ਛੱਡ, ਤੂੰ ਹੁਣ ਦੱਸ ਵੀ ਕੀ ਕਰਦੀ ਪਈ ਸੇ?
ਕੁਝ ਨਹੀਂ, ਮੈਂ ਬੈਠੀ ਮੈਂ ਵੇਖਣ ਡਈ ਯਾਰ ਕਿੰਨਾ ਟਾਈਮ ਹੋ ਚੱਲਿਆ, ਤੁਸੀਂ ਆਉਣ ਹੀ ਨਹੀਂ ਦੇ। ਅਜੇ ਤੱਕ ਤੁਹਾਡੀ ਪੰਜੀਰੀ ਨਹੀਂ ਬਣਨ ਦੀ।
ਚਲ ਕੋਈ ਕੋ- <laughs> ਚੱਲ ਕੋਈ ਗੱਲ ਨਹੀਂ, ਆ ਜਾਣੇ। ਮੰਮੀ ਕਿੱਥੇ ਹੀ?
ਮੰਮੀ ਵੀ ਇੱਥੇ ਹੀ ਆ, ਗੱਲ ਕਰਾਉਂਦੀ।
ਆਵਾਜ਼ ਮਾਰ ਕੇ ਮੰਮੀ ਨੂੰ ਜਰਾ ਮੇਰੇ ਨਾਲ ਗੱਲ ਕਰਨ।
ਹਾਂਜੀ।
ਹੋਰ ਕੀ, ਮੈਂ ਉਹਨਾਂ ਨਾਲ ਜੇ ਗੱਲ ਕਰ ਲਾਂ, ਵਧਾਈ ਦੇ ਲਾਂ, ਫਿਰ ਆਉਣ ਲੱਗਿਆ ਜੇ ਦਸ ਕੁ ਅੱਧਾ ਕੁ ਘੰਟਾ ਜੇ ਲੱਗ ਜਾਣਾ ਏ, ਤੇ ਮੈਂ ਕਿਹਾ ਚਲ ਫੋਨ ਤੇ ਹੀ ਗੱਲ ਕਰ ਲਾਂ।
ਠੀਕ ਹੈ ਮੰਮੀ, ਕਰਾਉਂਦੀ, ਆਉਂਦੇ ਮੰਮਾ।
ਆਹੋ, ਗੱਲ ਕਰ- ਮੈਂ ਕਿਹਾ ਚਲ ਗੱਲ ਹੀ ਕਰ ਲਈਏ, ਹੋਰ ਕੀ।
ਆ ਕਰ ਲਓ ਗੱਲ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਜੀ ਤਹਿ ਦਿਲੋਂ।
ਚਲੋ ਠੀਕ ਹੈ, ਵਧਾਈਆਂ ਤੇ ਠੀਕ ਹੈ, ਤੇ ਛੇਤੀ ਪਹੁੰਚੋ, ਕਰਨ ਕੀ ਡੇ ਤੁਸੀਂ?
ਹਾਏ ਹਾਏ, ਬਸ ਨਾ ਥੋੜੀ ਤਿਆਰੀ ਕਰਦੇ ਟਾਈਮ ਲੱਗ ਗਿਆ ਜੇ, ਇਸ ਗੱਲ ਵਾਸਤੇ ਮਾਫੀ। ਬਸ ਕੋਈ ਗੱਲ ਨਹੀਂ, ਬਸ ਅੱਧੇ ਘੰਟੇ ਦੇ ਵਿੱਚ ਵਿੱਚ ਤੁਹਾਡੇ ਕੋਲ ਅਸੀਂ ਹਾਜ਼ਰ ਹੋਏ।
ਮੈਂ ਤਾਂ ਕਿਹਾ ਆਓਗੇ ਤੇ ਨਵਾਵਾਂਗੇ ਕੁੜੀ, ਮੈਂ ਤੇ ਨਵਾ ਨੂੰ ਕੇ ਸਭ ਤਿਆਰ ਕਰ ਲਿਆ।
ਅਸੀਂ ਵੀ ਤਿਆਰ ਬੈਠੇ ਜੇ, ਮੈਂ ਆਪ- ਬਿਲਕੁਲ ਆਪਾਂ ਰੈਡੀ ਹੈਗੇ ਜੇ, ਬਸ ਪਾ ਥੋੜੀ ਦੇਰ ਰਹਿ ਗਈ, ਬਸ ਲੱਕੀ ਦੇ ਆਉਣ ਦੀ ਦੇਰ ਹੈ, ਬਸ ਆਪਾਂ ਨਿਕਲਣ ਲੱਗੇ ਜੇ।
ਅਸੀਂ ਮੇਰੇ ਬਾਰ-ਬਾਰ ਕਹਿਣ ਡਈ, ਮੰਮੀ ਜੀ ਮੰਮੀ ਨਹੀਂ ਆਏ, ਮੰਮੀ ਜੀ ਮੰਮੀ ਨਹੀਂ ਆਏ। ਮੈਂ ਆਉਂਦੇ ਹੋਣੇ, ਆਉਂਦੇ ਹੋਣੇ, ਤੁਸੀਂ ਵਾਹਵਾ ਹੀ ਲੇਟ ਕਰਤੀ ਆ।
ਕੋਈ ਨਹੀਂ ਕੋਈ ਨਹੀਂ, ਬਸ ਥੋੜੀ ਤੁਹਾਨੂੰ ਪਤਾ ਹੀ ਨਾ, ਬਸ ਘਰਾਂ ਚੋਂ ਨਿਕਲਦੇ ਥੋੜਾ ਟਾਈਮ ਲੱਗ ਜਾਂਦਾ। ਕੋਈ ਨਹੀਂ ਕੋਈ ਨਹੀਂ, ਬਸ ਅਸੀਂ ਤੁਹਾਡੇ ਕੋਲ ਆਏ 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 ਆਏ।
ਆ ਜਾਓ ਫਟਾਫਟ, ਫਿਰ ਇੱਥੇ ਵੀ ਬਹਿ ਕੇ ਗੱਲਾਂ ਬਾਤਾਂ ਕਰਨੀਆਂ ਵਾ।
ਅੱਛਾ, ਚੰਗੀਆਂ ਗੱਲਾਂ ਫਿਰ ਇਕੱਠੀਆਂ ਹੋਈਆਂ ਪਈਆਂ ਨੇ।
ਹੋਰ ਕੀ, ਤੇ ਹੋਰ ਸਾਰੇ ਮਿਲਾਂਗੇ, ਬਵਾਂਗੇ, ਖਾਵਾਂਗੇ, ਪੀਵਾਂਗੇ, ਕਿ ਆਓਗੇ ਤਾਂ ਹੀ ਨਾ, ਇਹ ਥੋੜੀ ਵੀ ਹੱਥ ਲਾ ਕੇ ਆ ਜਾਓਗੇ।
ਚਲੋ ਠੀਕ ਹੈ, ਚਲੋ ਕੋਈ ਗੱਲ ਨਹੀਂ ਜੀ, ਬਸ ਆ ਗਏ ਜੀ, ਆ ਗਏ ਆ ਗਏ ਜੀ।
ਚਲੋ ਠੀਕ ਹੈ ਜੀ, ਆ ਜਾਓ ਫਿਰ, ਆ ਜਾਓ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਓਕੇ, ਸਤਿ ਸ਼੍ਰੀ ਅਕਾਲ।
ਚਲੋ ਸੀਮਾ, ਕਿੰਨਾ ਕੁ ਟਾਈਮ ਲੱਗਣਾ? ਜਸਬੀਰ, ਕਿੰਨਾ ਕੁ ਟਾਈਮ ਰਹਿ ਗਿਆ ਬਾਕੀ ਹੁਣ? ਚਲੋ, ਫੋਨ ਆਇਆ ਜੀ ਉਹਨਾਂ ਦਾ। ਸੀਮਾ, ਮੇਰੇ ਵਾਜੇ ਹੀ ਦੇਈ ਜਾਣੀ, ਪਤਾ ਨਹੀਂ ਕਿਹੜੀ ਖੁੱਡ 'ਚ ਵੜ ਗਈਆਂ ਦੋਵੇਂ ਜਣੀਆਂ।
ਆ ਗਈ, ਆ ਗਈ। ਉਹ ਮੈਂ ਟਿਫਨ ਵੇਖਣੀ ਆ ਡੱਬਾ ਜਿੱਚ ਪਾ ਕੇ ਖੜਨੀ ਆ। ਹੋ ਗਈ ਤਿਆਰ।
ਤੇ ਮੇਰੀ ਗੱਲ ਸੁਣ, ਉਹ ਵੱਡਾ ਰਾਸ਼ਨ ਵਾਲਾ ਇੱਕ ਉਹ ਜਿਹਦੇ 'ਚ ਗੁੜ ਪਿਆ ਹੁੰਦਾ, ਉਹ ਡੱਬਾ ਖਾਲੀ ਕਰ ਲੈ।
ਉਹ ਚ ਪਾ ਲਈਏ?
ਹੋਰ ਕਿਉਂ, ਉਹਦੇ 'ਚ ਪਾ ਲਓ।
ਚਲੋ ਠੀਕ ਆ। ਤੇ ਮੈਂ ਚਾਚੀ ਜੀ ਨੇ ਬਣਾ ਦਿੱਤੀ ਆ, ਵਧੀਆ ਬਣ ਗਈ ਆ।
ਫੋਨ ਆਇਆ ਸੀ ਸਿਮਰਤ ਦਾ, ਮੈਂ ਵਧਾਈ ਦੇਤੀ ਫਿਰ।
ਕੀ ਕਹਿੰਦੇ ਆ? ਹਾਂ,
ਉਹਦੀ ਸੱਸ ਕਹਿੰਦੀ ਹਜੇ ਤੱਕ ਪਹੁੰਚੇ ਨਹੀਂ ਹੈਗੇ ਤੁਸੀਂ, ਵੀ ਫੋਨ ਤੇ ਵਧਾਈਆਂ ਦੇਈ ਜਾਂਦੇ।
ਬਸ ਉਹਨਾਂ ਨੂੰ ਕਹੋ ਪਹੁੰਚਣ ਲੱਗੇ, ਆਉਣ ਲੱਗੇ ਆ।
ਮੈਂ ਕਿਹਾ ਬਸ ਅਸੀਂ ਪੰਦਰਾਂ ਮਿੰਟ ਚ ਆ ਗਏ, ਲੱਕੀ ਜਰਾ ਕੰਮ ਗਿਆ।
ਮੈਂ ਤਿਆਰ ਆ, ਤੁਸੀਂ ਕੱਪੜੇ ਚੇਂਜ ਕਰਨੇ ਆ?
ਮੈਂ ਨਾ ਨਾ ਨਾ, ਮੈਂ ਵੀ ਤਿਆਰ ਆ।
ਚਲੋ ਫਿਰ ਠੀਕ ਆ।
ਚਲੋ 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 ਤੁਰੋ।
ਤੇ ਪਾ ਲਈਏ ਹੁਣ ਤੇ ਤੁਰੀਏ ਫਿਰ ਪਾ ਕੇ ਨਾ।
ਹਾਂ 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 ਹਾਂ, ਚਲੋ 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 ਚਲੋ, ਨਿਕਲੀਏ।
ਇਹ ਵੀ ਅੰਦਰ ਲੰਮੇ ਪਏ, ਇਹਨਾਂ ਨੂੰ ਆਵਾਜ਼ ਦੇ ਦੋ ਵੀ ਨਾਲ ਜਾਣਾ ਜੇ, ਦੁਕਾਨ ਤੇ ਨਾ ਕਿਤੇ ਚੱਲ ਜਾਣ, ਬਾਅਦ ਚ ਚੱਲ ਜਾਣ ਉਧਰ ਦੀ ਉਧਰ ਦੁਕਾਨ ਤੇ।
ਕਿ ਹਜੇ ਗਿਆ ਨਹੀਂ ਉਹ?
ਨਹੀਂ, ਮੈਂ ਕਿਹਾ ਨਾਲ ਚੱਲ ਜਾਓ, ਇਸ਼ਨਾਨ ਕਰਾਇਆ ਨਾ ਚਾਚੀ ਕਹਿਣ ਦੀ, ਤੇ ਮੈਂ ਤੁਸੀਂ ਵੀ ਹੋਵੋ।
ਚੱਲ ਚਲੋ ਚਲੋ, ਨਾਲ ਵੇਖ ਆਇਆ ਮੈਂ।
ਮਾਮੇ ਕਿਤੇ ਕਿੰਨੇ ਗਏ, ਇੱਕ ਤੇ ਮਾਮਾ ਵਾ।
ਬਸ ਠੀਕ ਹੈ, ਚਲੋ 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 ਚਲੋ, ਨਿਕਲੀਏ, ਚਲੋ ਚਲੋ।